ਜਿਹੜੇ ਆਪਾਂ ਸ਼ਹੀਦਾਂ ਦੇ ਦਿਹਾੜੇ ਆ ਨਾ ਜੀ, ਇਹ ਜਿਹੜੀ ਸਾਡੀ ਜਿੰਨੀ ਵੀ ਜਨਸੰਖਿਆ ਇਹ ਯਾਦਗਾਰੀਆਂ ਤੋਂ ਭੁੱਲਦੀ ਜਾ ਰਹੀ ਹੈ, ਇਹ ਬਾਹਰ ਵੱਲ ਨੂੰ ਭੱਜਦੀ ਜਾ ਰਹੀ ਹੈ। ਬਾਹਰ ਵੀ ਬਾਹਰ ਨੂੰ ਜਾਈਏ, ਉਰੇ ਜਿਹੜੇ ਸ਼ਹੀਦਾਂ ਦੇ ਦਿਹਾੜੇ ਆ ਇਹਨਾਂ ਨੂੰ ਭੁੱਲਦਾ ਜਾ ਰਹੇ ਆ। ਪਰ ਸਾਡੇ ਜਿਹੜੇ ਬਹੁਤ ਆਗੂ ਇਹ ਸੋਚ ਰਹੇ ਆ ਵੀ ਆਪਾਂ ਇਹਨਾਂ ਦੀ ਯਾਦਗਿਰੀਆਂ ਮਨਾਉਂਦੇ ਰਹੀਏ।
ਇਹ ਉਹ ਧਰਤੀ ਹੈ ਜਿਹੜੀ ਚੱਪਾ ਚੱਪਾ ਖੂਨ ਡੋਲ ਕੇ ਧਰਤੀ ਪੰਜਾਬ ਦੇ ਅਸੀਂ ਇਸ ਨਾਲ ਰਿਸ਼ਤਾ ਬਣਾਇਆ, ਔਰ ਅੱਜ ਅਸੀਂ ਤਿੰਨੇ ਮਾਵਾਂ ਨੂੰ ਛੱਡ ਕੇ ਜਿਹੜਾ ਹੈਗਾ ਅਸੀਂ ਇੱਕ ਜਨਨੀ ਮਾਂ ਨੂੰ, ਧਰਤੀ ਮਾਂ ਨੂੰ ਔਰ ਮਾਂ ਬੋਲੀ ਨੂੰ, ਤਿੰਨਾਂ ਨੂੰ ਅਸੀਂ ਤਿਆਗ ਕੇ ਤੇ ਅਸੀਂ ਪੱਛਮ ਵੱਲ ਪਲਾਇਨ ਕਰ ਰਹੇ ਹਾਂ।
ਮੈਂ ਇਹਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਜਿਹੜਾ ਕੰਮ ਸ਼੍ਰੋਮਣੀ ਕਮੇਟੀ ਨੇ ਬਹੁਤ ਚਿਰ ਪਹਿਲਾਂ ਕਰਨਾ ਸੀ, ਬੈਰਾਗੀ ਮਹਾਮੰਡਲ ਨੇ ਸੰਨ 99 ਤੋਂ ਲੈ ਕੇ ਅੱਜ ਤੱਕ ਬਾਬਾ ਜੀ ਦੇ 4 ਇਤਿਹਾਸਕ ਦਿਹਾੜੇ ਅਸੀਂ ਸਾਲ ਦੇ ਵਿੱਚ ਬੈਰਾਗੀ ਮਹਾਮੰਡਲ ਪੰਜਾਬ ਵੱਲੋਂ ਮਨਾਉਂਦੇ ਹਾਂ ਜੀ।
ਮੈਂ ਗ੍ਰਾਮ ਪੰਚਾਇਤ ਬੋਸਰ ਕਲਾਂ ਤੋਂ ਸਰਪੰਚ ਤੀਰਥ ਸਿੰਘ ਜੀ।
ਤੀਰਥ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਬਾਬਾ ਬੰਦਾ ਸਿੰਘ ਦਾ ਸ਼ਹੀਦੀ ਦਿਹਾੜਾ?
ਦੇਖੋ ਜੀ, ਇਹ ਬਹੁਤ ਵਧੀਆ ਸਮਾਗਮ ਹੈ। ਜਿਹੜੇ ਆਪਾਂ ਸ਼ਹੀਦਾਂ ਦੇ ਦਿਹਾੜੇ ਆ ਨਾ ਜੀ, ਇਹ ਜਿਹੜੀ ਸਾਡੀ ਜਿੰਨੀ ਵੀ ਜਨਸੰਖਿਆ ਇਹ ਯਾਦਗਾਰੀਆਂ ਤੋਂ ਭੁੱਲਦੀ ਜਾ ਰਹੀ ਹੈ, ਇਹ ਬਾਹਰ ਵੱਲ ਨੂੰ ਭੱਜਦੀ ਜਾ ਰਹੀ ਹੈ। ਬਾਹਰ ਵੀ ਬਾਹਰ ਨੂੰ ਜਾਈਏ, ਉਰੇ ਜਿਹੜੇ ਸ਼ਹੀਦਾਂ ਦੇ ਦਿਹਾੜੇ ਆ ਇਹਨਾਂ ਨੂੰ ਭੁੱਲਦਾ ਜਾ ਰਹੇ ਆ। ਪਰ ਸਾਡੇ ਜਿਹੜੇ ਬਹੁਤ ਆਗੂ ਇਹ ਸੋਚ ਰਹੇ ਆ ਵੀ ਆਪਾਂ ਇਹਨਾਂ ਦੀ ਯਾਦਗਿਰੀਆਂ ਮਨਾਉਂਦੇ ਰਹੀਏ। ਜਿਵੇਂ ਕਿ ਅੱਜ ਪਿੰਡ ਚਾਪੜ ਕਲਾਂ ਵਿੱਚ ਬਹੁਤ ਵਧੀਆ ਸ਼ਹੀਦੀ ਦਿਹਾੜਾ ਮਨਾਇਆ। ਆਪਣੇ ਗੁਰੂ ਤੇਗ ਬਹਾਦਰ ਜੀ ਨੇ ਜਿਹੜੀਆਂ ਜ਼ਮੀਨਾਂ ਬਾਰੇ ਪਹਿਲਾਂ ਗੱਲ ਵੀ ਕਰੀ ਹੈ ਬਾਬਾ ਜੀ ਨੇ, ਆਪਣਾ ਕ੍ਰਿਸ਼ਨ ਜੀ ਨੇ ਜੀ, ਉਹ ਵੀ ਤੁਹਾਨੂੰ ਪਤਾ ਹੀ ਹੈ ਵੀ ਮੈਂ ਆਪਣੀਆਂ ਇਹਨਾਂ ਜ਼ਮੀਨਾਂ ਗੁਰੂ ਤੇਗ ਬਹਾਦਰ ਜੀ ਨੇ ਨਾ ਬਾਬਾ ਬੰਦਾ ਬਹਾਦਰ ਜੀ ਨੇ ਬਚਾਈਆਂ ਜੀ। ਇਹ ਜ਼ਮੀਨਾਂ ਫਿਰ ਵੰਡ ਕੇ ਜ਼ਿਮੀਂਦਾਰਾਂ ਨੂੰ ਦਈਆਂ, ਫਿਰ ਆਪਣਾ ਜ਼ਿਮੀਂਦਾਰਾ ਕਾਇਮ ਹੋਇਆ। ਇਹ ਸ਼ਹੀਦਾਂ ਦੀ ਦੇਣ ਹੈ ਜਿਹੜੀ ਆਪਾਂ ਨਹੀਂ ਦੇ ਸਕਦੇ ਜੀ। ਸਭ ਤੋਂ ਵੱਡੀ ਸ਼ਹੀਦਾਂ ਦੀ ਸੇਵਾ ਕਰਨੀ ਚਾਹੀਦੀ ਹੈ, ਸ਼ਹੀਦਾਂ ਦੇ ਦਿਹਾੜੇ ਮਨਾਉਣੇ ਚਾਹੀਦੇ ਹੈ। ਇਸ ਲਈ ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ, ਅੱਜ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਬਹੁਤ ਸਾਨੂੰ ਲੋੜ ਹੈ ਕਿ ਬਾਬਾ ਜੀ ਨੂੰ ਯਾਦ ਕਰਨ ਦੀ, ਉਹਨਾਂ ਦੀ ਮਹਾਨ ਸ਼ਹਾਦਤ ਨੂੰ ਯਾਦ ਕਰਨ ਦੀ। ਕਿ ਅੱਜ ਜਿਹੜਾ ਹੈ ਜੋ ਪੰਜਾਬ ਦੀ ਅਵਸਥਾ ਅਸੀਂ ਦੇਖ ਰਹੇ ਹਾਂ ਕਿ ਅੱਜ ਸਾਡੇ ਜਿਹੜੇ ਹੈ ਇੱਥੇ ਵੀ ਗੁਰਦੁਆਰਾ ਸਾਹਿਬ 'ਚ ਵੀ ਇਹ ਗੱਲ ਹੋਈ ਕਿ ਜਿਹੜੇ ਬਹੁਤ ਵੱਡੀ ਗਿਣਤੀ ਸਾਡੇ ਨੌਜਵਾਨ ਜਿਹੜੇ ਨੇ ਇਹ ਧਰਤੀ ਤੋਂ ਪਲਾਇਨ ਕਰ ਰਹੇ ਨੇ। ਔਰ ਇਹ ਉਹ ਧਰਤੀ ਹੈ ਜਿਹੜੀ ਚੱਪਾ ਚੱਪਾ ਖੂਨ ਡੋਲ੍ਹ ਕੇ ਧਰਤੀ ਪੰਜਾਬ ਦੀ ਅਸੀਂ ਇਸ ਨਾਲ ਰਿਸ਼ਤਾ ਬਣਾਇਆ ਔਰ ਅੱਜ ਅਸੀਂ ਤਿੰਨੇ ਮਾਵਾਂ ਨੂੰ ਛੱਡ ਕੇ ਜਿਹੜਾ ਹੈਗਾ ਅਸੀਂ ਇੱਕ ਜਨਨੀ ਮਾਂ ਨੂੰ, ਧਰਤੀ ਮਾਂ ਨੂੰ ਔਰ ਮਾਂ ਬੋਲੀ ਨੂੰ, ਤਿੰਨਾਂ ਨੂੰ ਅਸੀਂ ਤਿਆਗ ਕੇ ਤੇ ਅਸੀਂ ਪੱਛਮ ਵੱਲ ਪਲਾਇਨ ਕਰ ਰਹੇ ਹਾਂ। ਇਹ ਬਹੁਤ ਵੱਡੀ ਗਲਤਫਹਿਮੀ ਹੈ ਅੱਜ, ਕਿਉਂਕਿ ਅਸੀਂ ਦੇਖਦੇ ਹਾਂ ਐਕਸਚੇਂਜ ਰੇਟ ਕੀ ਹੈ, ਉੱਥੇ ਡਾਲਰ ਦੇ ਇੰਨੇ ਪੈਸੇ, ਉਹ ਕਹਿੰਦਾ 100 ਪਾਉਂਡ ਦੇ 100 ਬਣਦੇ, ਡਾਲਰ ਅਮਰੀਕੇ ਦੇ 80, ਕੈਨੇਡੀਅਨ ਦੇ 60। ਪਰ ਜਿਹੜੀ ਗਲਤਫਹਿਮੀ ਹੈ ਸਾਨੂੰ ਕਿ ਉਹਦੀ ਜਿਹੜੀ ਖਰੀਦ ਸ਼ਕਤੀ ਕੀ ਹੁੰਦੀ ਹੈ, ਤੁਲਨਾਤਮਕ ਖਰੀਦ ਸ਼ਕਤੀ, ਜਿਹਨੂੰ ਪਰਚੇਜ਼ਿੰਗ ਪਾਵਰ ਪੈਰਿਟੀ ਕਹਿੰਦੇ ਆ, ਕਿ $1 ਇੱਥੇ ਉਹਦਾ ਬਣ ਜਾਂਦੇ ਨੇ ਉਹਦੇ 80 ਰੁਪਏ, ਲੇਕਿਨ ਉੱਥੇ ਅਮਰੀਕਾ ਤਾਂ ਇੱਕ ਤੁਸੀਂ ਮਤਲਬ ਕੁਛ ਨਹੀਂ ਮਿਲਦਾ। ਜੇ ਚਾਹ ਵੀ ਜਾਂ ਕਾਫੀ ਪੀਣੀ ਹੁੰਦੀ ਤਾਂ $10 ਲੱਗ ਜਾਂਦੇ ਆ। ਉਹ ਲੋਕਾਂ ਨੂੰ ਮਤਲਬ ਜਿਹੜਾ ਹੈ ਗਿਆਨ ਦੇ ਵਿੱਚ ਵਿਚਰ ਰਹੇ ਆ। ਔਰ ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਤੁਹਾਨੂੰ ਇੱਥੇ ਸਰਦਾਰ ਬਣਾਇਆ ਇਸ ਧਰਤੀ ਤੇ, ਔਰ ਅੱਜ ਤੁਸੀਂ ਜਾ ਕੇ ਉੱਥੇ ਜਾ ਕੇ ਕਰ ਕੀ ਰਹੇ ਹੋ ਤੁਸੀਂ? ਮਤਲਬ ਹੁਣ ਕੋਈ ਕੰਮ ਮੈਂ ਨਹੀਂ ਕਹਿੰਦਾ ਮਾੜਾ ਹੈ, ਲੇਕਿਨ ਜਿੱਥੋਂ ਤੁਸੀਂ ਆਪਣੀ ਸਰਦਾਰੀ ਛੱਡ ਕੇ ਤੇ ਤੁਸੀਂ ਉਹ ਕੰਮ ਕਰਦੇ ਹੋ ਜਿਹੜੇ ਇੱਥੇ ਆਪਾਂ ਦੇਖਦੇ ਹਾਂ ਕਿ ਇੱਥੇ ਜਿਹੜੇ ਆਪਣੇ ਆਂਦੇ ਨੇ ਪੰਜਾਬ ਦੇ ਵਿੱਚ ਪ੍ਰਵਾਸੀ, ਔਰ ਮੈਂ ਅਕਸਰ ਦੇਖਿਆ ਹੈ ਕਿ ਉਹ ਕਹਿਣਗੇ ਹਮ ਟਾਇਲਟ ਕੋ ਹਾਥ ਨਹੀਂ ਲਗਾਤੇ। ਸਭ ਵੱਡੀ ਗਿਣਤੀ 'ਚ ਅਸੀਂ ਜਾ ਕੇ ਉੱਥੇ ਟਾਇਲਟ ਦੀ ਸਫਾਈ ਦਾ ਕੰਮ ਕਰ ਰਹੇ ਹਾਂ। ਤਾਂ ਕੋਈ ਕੰਮ ਤਾਂ ਮਾੜਾ ਨਹੀਂ ਹੈ, ਲੇਕਿਨ ਸਰਦਾਰੀ ਛੱਡ ਕੇ ਤੇ ਉੱਥੇ ਜਾ ਕੇ ਲੋਕਾਂ ਦੇ ਗੋਰਿਆਂ ਦੇ ਟਾਇਲਟ ਸਾਫ਼ ਕਰਨਾ, ਇਹ ਕਿਹੜੀ ਸਿਆਣਪ ਹੈ? ਤਾਂ ਅੱਜ ਜਿਹੜੀ ਹੈ ਸਾਨੂੰ ਮੁੜ ਕੇ ਜਿਹੜਾ ਹੈ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਹਾਨਾਇਕ ਵਜੋਂ ਉਭਾਰਨ ਦੀ ਲੋੜ ਹੈ। ਔਰ ਦੇਖੋ ਕਿ ਇਸ ਧਰਤੀ ਨਾਲ ਰਿਸ਼ਤਾ ਜਿਹੜਾ ਸਾਡਾ ਬਣਿਆ, ਉਹਦੇ ਲਈ ਕਿੰਨੀ ਕੁ ਕੁਰਬਾਨੀ ਹੋਈ ਹੈ, ਤੇ ਉਸ ਧਰਤੀ ਨੂੰ ਤੁਸੀਂ ਛੱਡ ਕੇ ਜਾ ਰਹੇ ਹੋ ਇਸ ਤਰ੍ਹਾਂ, ਤੇ ਜਨਨੀ ਮਾਂ ਨੂੰ ਛੱਡ ਕੇ ਜਾ ਰਹੇ ਹੋ। ਇਹ ਰਿਸ਼ਤਿਆਂ ਦੀ ਮਹੱਤਤਾ ਨੂੰ ਸਮਝੋ। ਔਰ ਜਿਹੜਾ ਹੈ ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਜੋ ਤੁਹਾਨੂੰ ਦੱਸਿਆ ਕਿ ਧਰਮ ਜਿਹੜਾ ਹੈ, ਜੋ ਗੁਰੂ ਸਾਹਿਬ ਨੇ ਜੋ ਇੱਕ ਸਿਧਾਂਤ ਦਿੱਤਾ ਹੈ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿ ਬੰਦੇ ਨੂੰ ਪੈਸੇ ਦੀ ਵੀ ਲੋੜ ਹੈ, ਧਰਮ ਦੀ ਲੋੜ ਹੈ, ਲੇਕਿਨ ਧਰਮ ਨੂੰ ਹਮੇਸ਼ਾ ਪੈਸੇ ਤੋਂ ਉੱਪਰ ਰੱਖੋ। ਔਰ ਉਹੀ ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਇਸੇ ਸਿਧਾਂਤ ਦੇ ਹੇਠ ਕਿ ਬਾਕੀ ਸਾਰੇ ਜਿਹੜੇ ਆਏ ਨੇ ਰਾਜ, ਉਹਨਾਂ ਨੇ ਲੋਕਾਂ ਤੋਂ ਜ਼ਮੀਨ ਖੋਹੀ ਹੈ। ਦੁਨੀਆ 'ਚ ਇੱਕੋ ਇੱਕ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਹੈ ਜਿਹਨੇ ਜ਼ਮੀਨ ਵੰਡੀ ਹੈ। ਇਦਾਂ ਦੀ ਕੋਈ ਮਿਸਾਲ ਦੁਨੀਆ 'ਚ ਨਹੀਂ ਮਿਲਦੀ। ਕਿਉਂ ਕਿ ਉਹਨਾਂ ਨੇ ਧਰਮ ਨੂੰ ਪੈਸੇ ਤੋਂ ਉੱਪਰ ਰੱਖਿਆ।
ਅਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਔਰ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਮਨਾ ਰਹੇ ਹਾਂ।
ਹਾਂ, ਨਹੀਂ ਨਹੀਂ,
ਦੇਖੋ, ਸ਼ਹੀਦਾਂ ਦੇ ਦਿਨ ਮਨਾਉਣੇ, ਉਹਨਾਂ ਨੂੰ ਯਾਦ ਕਰਨ ਦਾ ਕੋਈ ਮਕਸਦ ਹੁੰਦਾ। ਅੱਜ ਅਜੋਕੇ ਟਾਈਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀ ਲੜਾਈ ਲੜੀ ਔਰ ਉਹ ਲੜਾਈ ਦੇ ਵਿੱਚ ਉਹਨਾਂ ਦੇ ਨਾਲ ਨੌਜਵਾਨ ਔਰ ਕਿਸਾਨ ਸਨ।
ਔਰ ਕਿਸਾਨਾਂ ਨੂੰ ਉਹਨਾਂ ਨੇ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ ਔਰ ਨੌਜਵਾਨਾਂ ਨੂੰ ਨਾਲ ਲੈ ਕੇ ਜਿਹੜਾ ਸੀ ਪਹਿਲੇ ਸਿੱਖ ਲੋਕ ਰਾਜ ਦਾ ਨਿਰਮਾਣ ਕੀਤਾ। ਪਰ ਅੱਜ ਬੜੀ ਤਰਾਸਦੀ ਹੈ ਇਹ ਕਿ ਸਾਡਾ ਜਿਹੜਾ ਨੌਜਵਾਨ ਆ ਉਹ ਬੇਰੁਜ਼ਗਾਰ ਹੈ, ਉਹ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਿਹਾ ਔਰ ਜਿਹੜਾ ਕਿਸਾਨ ਆ ਉਹਦਾ ਜਿਹੜਾ ਖੇਤੀਬਾੜੀ ਦਾ ਧੰਦਾ ਹੈਗਾ ਉਹ ਲਾਹੇਵੰਦ ਨਹੀਂ ਰਿਹਾ, ਕਿਉਂਕਿ ਇੰਨੀਆਂ ਕੋਸਟੇਜ ਨੇ, ਇੰਨੀਆਂ ਜ਼ਿਆਦਾ ਜਿਹੜੀਆਂ ਹੈਗੀਆਂ ਨੇ ਕੀਮਤਾਂ ਨੇ, ਪਰ ਉਹਨੂੰ ਵੱਟਣ ਖੱਟਣ ਨੂੰ ਕੁਛ ਨਹੀਂ ਹੈ। ਔਰ ਦੂਸਰੀ ਗੱਲ, ਜਿਹੜਾ ਖੇਤੀਬਾੜੀ ਦਾ ਧੰਦਾ ਚੱਲ ਰਿਹਾ, ਸਰਕਾਰਾਂ ਇਹਨੂੰ ਇਹ ਤਾਂ ਕਹਿ ਰਹੀਆਂ ਨੇ ਕਿ ਕਿਸਾਨਾਂ ਨੂੰ ਆਪਣੀਆਂ ਜਿਹੜੀਆਂ ਹੈਗੀਆਂ ਫਸਲਾਂ ਇਹ ਬਦਲਣੀਆਂ ਚਾਹੀਦੀਆਂ ਨੇ, ਪਰ ਕੋਈ ਮਾਡਲ ਨਹੀਂ ਦਿੱਤਾ ਜਾ ਰਿਹਾ। ਸਾਨੂੰ ਵੀ ਪਤਾ ਕਿ ਜੇ ਅਸੀਂ ਜਿਹੜਾ ਹੈਗਾ ਇੱਕ ਕਣਕ ਝੋਨੇ ਦੀ ਫਸਲ ਬੀਜਦੇ ਹਾਂ ਔਰ ਝੋਨੇ ਦੇ ਨਾਲ ਜਿੰਨਾ ਸਾਡਾ ਪਾਣੀ ਬਰਬਾਦ ਹੋ ਰਿਹਾ ਔਰ ਉਹ ਪਾਣੀ ਇੰਨਾ ਡੂੰਘਾ ਜਾ ਰਿਹਾ ਕਿ ਮੈਨੂੰ ਲੱਗਦਾ ਕਿ ਹੌਲੀ ਹੌਲੀ ਜਿਹੜਾ ਅਸੀਂ ਪਾਣੀ ਨੂੰ ਤਰਸਾਂਗੇ। ਸੋ ਮੈਂ ਸਮਝਦਾ ਕਿ ਸਰਕਾਰ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ, ਸਾਡੀ ਨੌਜਵਾਨੀ ਨੂੰ ਬਚਾਉਣਾ ਚਾਹੀਦਾ, ਕਿਉਂਕਿ ਜੇ ਪੰਜਾਬ 'ਚ ਨੌਜਵਾਨ ਰਹਿਣਗੇ ਨਹੀਂ ਤੇ ਫਿਰ ਪੰਜਾਬ ਦਾ ਜਿਹੜਾ ਪੰਜਾਬ ਨੂੰ ਸੰਭਾਲੇਗਾ ਕੌਣ? ਸੋ ਇਸ ਲਈ ਨੌਜਵਾਨਾਂ ਨੂੰ ਰੁਜ਼ਗਾਰ ਔਰ ਜਿਹੜਾ ਖੇਤੀ ਵੱਲ ਧਿਆਨ ਦੇ ਕੇ, ਕਿਉਂਕਿ ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ, ਔਰ ਖੇਤੀ ਵੱਲ ਧਿਆਨ ਦੇ ਕੇ ਖੇਤੀ ਨੂੰ ਲਾਹੇਵੰਦ ਕਿੱਤਾ ਬਣਾਉਣ ਔਰ ਕਿਸਾਨਾਂ ਦੇ ਨਾਲ ਬੈਠ ਕੇ ਜਿਹੜੀ ਵੀ ਕੋਈ ਵਧੀਆ ਇੱਕ ਜਿਹੜਾ ਮਾਡਲ ਬਣ ਸਕਦਾ, ਉਸ ਮਾਡਲ ਦੇ ਤਹਿਤ ਜਿਹੜੀ ਹੈ ਖੇਤੀ ਕਰਵਾਉਣ ਦੀ ਕੋਸ਼ਿਸ਼ ਕਰਨ, ਤਾਂ ਕਿ ਜਿਹੜਾ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜਾ ਸੁਪਨਾ ਲਿਆ ਸੀ ਪੰਜਾਬ ਦਾ ਕਿ ਐਸਾ ਪੰਜਾਬ ਜਿੱਥੇ ਨੌਜਵਾਨ, ਜਿੱਥੇ ਕਿਸਾਨ, ਜਿੱਥੇ ਹਰ ਵਰਗ ਦੇ ਲੋਕ ਜਿਹੜੇ ਨੇ ਸੁਖੀ ਵਸਣਗੇ ਔਰ ਜਿਹੜੀ ਹੈਗੀ ਇੱਕ ਬਰਾਬਰਤਾ ਵਾਲਾ ਜਿਹੜਾ ਸਮਾਜ ਸਿਰਜਿਆ ਜਾਏਗਾ ਔਰ ਗੁਰੂਆਂ ਦੀ ਜਿਹੜੀ ਹੈਗੀ ਹੈ, ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਲੋਕ ਆਪਣਾ ਜੀਵਨ ਜਿਉਣ, ਕਿਉਂਕਿ ਉਹਨਾਂ ਨੇ ਸੰਤੋਖ ਦਾ ਰਾਹ ਦਿੱਤਾ ਸਾਨੂੰ ਤੇ ਉਹਦੇ ਨਾਲ ਹੀ ਸਾਡੀ ਜੀਵਨ ਦੀ ਮੁਕਤੀ ਹੈ। ਸੋ ਮੈਂ ਇੰਨਾ ਕਹਿੰਦਾ ਹੋਇਆ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ?
ਅੱਜ ਸਤਪਾਲ ਬੈਰਾਗੀ ਜੀ, ਜਿਹੜੇ ਕਿ ਹਰ ਸਾਲ ਛੱਪੜ ਦੇ ਵਿੱਚ ਸਮਾਗਮ ਕਰਕੇ ਮਹਾਨ ਯੋਧੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦੇ ਨੇ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਯਾਦ ਕੀਤਾ ਹੈ ਅਤੇ ਹਮੇਸ਼ਾ ਇਹ ਇੱਕ ਉਸ ਯੋਧੇ ਜਰਨੈਲ ਨੂੰ ਯਾਦ ਕਰਨਾ ਜਿਸ ਨੇ ਅੱਜ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਜਿਹਨੇ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ। ਤੇ ਅੱਜ ਮੈਂ ਸਮਝਦਾ ਕਿ ਬਾਬਾ ਬੰਦਾ ਬਹਾਦਰ ਦੀ ਦੇਣ, ਹੁਣੇ ਡਾਕਟਰ ਸਾਹਿਬ ਬੋਲ ਰਹੇ ਸੀਗੇ ਕਿ ਉਹਨਾਂ ਨੇ ਜੋ ਕ੍ਰਾਂਤੀਕਾਰੀ ਸਮਾਜਿਕ ਤਬਦੀਲੀ ਲਿਆਂਦੀ ਹੈ, ਇੱਕ ਚੇਂਜ ਲਿਆਂਦੀ ਹੈ ਸਾਨੂੰ, ਉਹਨਾਂ ਨੇ ਜਿਵੇਂ ਉਹਨਾਂ ਨੇ ਉਹ ਕਹਿ ਰਹੇ ਸੀ ਕਿ ਮਹਾਨਾਇਕ ਦੇ ਤੌਰ ਤੇ ਬਾਬਾ ਬੰਦਾ ਬਹਾਦਰ ਨੂੰ ਉਭਾਰਨ ਦੀ ਲੋੜ ਹੈ। ਅੱਜ ਉਹਨਾਂ ਲੋਕਾਂ ਤੋਂ ਅੱਜ ਸਮਾਜ ਨੂੰ ਸਮਝਣਾ ਚਾਹੀਦਾ ਕਿ ਬਾਬਾ ਬੰਦਾ ਬਹਾਦਰ, ਉਹਨਾਂ ਦੀ ਸ਼ਹਾਦਤ ਲਾਮਿਸਾਲ ਹੈ, ਉਹਨਾਂ ਦੀ ਦੇਣ ਲਾਮਿਸਾਲ ਹੈ, ਉਹਨਾਂ ਦਾ ਸੰਘਰਸ਼ ਲਾਮਿਸਾਲ ਹੈ। ਉਹਨਾਂ ਦੇ ਸਪੁੱਤਰ, 4 ਸਾਲਾ ਸਪੁੱਤਰ, ਜਦੋਂ 740 ਸਿੰਘਾਂ ਦੀ ਸ਼ਹਾਦਤ ਉਹਨਾਂ ਦੇ ਨਾਲ ਦਿੱਲੀ ਮਹਿਰੌਲੀ ਵਿਖੇ ਹੋਈ ਹੈ, 4 ਸਾਲਾ ਸਪੁੱਤਰ ਅਜੇ ਸਿੰਘ, ਜਿਸ ਦਾ ਕਲੇਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਤੁੰਨਿਆ ਗਿਆ। ਅਤੇ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ, ਬੈਰਾਗੀ ਮਹਾਮੰਡਲ ਪੰਜਾਬ ਵੱਲੋਂ ਉਹਨਾਂ ਦੇ 11 ਸਟੈਚੂ ਬੁੱਤ ਲਗਾਉਣ ਜਾ ਰਹੇ ਹਾਂ ਬਾਬਾ ਅਜੇ ਸਿੰਘ ਦੇ। ਪਹਿਲਾ ਬੁੱਤ ਬਾਬਾ ਬੰਦਾ ਬਹਾਦਰ ਭਵਨ ਰਕਬਾ ਵਿਖੇ ਲੱਗ ਰਿਹਾ, ਲੱਗ ਚੁੱਕਿਆ 16 ਅਕਤੂਬਰ ਨੂੰ। ਅਸੀਂ ਹੋਰ ਸਥਾਨਾਂ ਤੇ ਲਾਉਣ ਜਾ ਰਹੇ ਹਾਂ ਤਾਂ ਕਿ ਅਸੀਂ ਉਹਨਾਂ ਯੋਧਿਆਂ ਨੂੰ, ਉਹਨਾਂ ਸੂਰਮਿਆਂ ਨੂੰ, ਉਹਨਾਂ ਦੀ ਦੇਣ ਨੂੰ ਯਾਦ ਕਰੀਏ ਅਤੇ 740 ਸਿੰਘਾਂ ਨੂੰ ਵੀ ਯਾਦ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਹੈ ਜੀ?
ਕੇਵਲਦਾਸ ਧਾਰੋਂ ਕੀ, ਜਨਰਲ ਸੈਕਟਰੀ ਵੈਰਾਗੀ ਮਹਾਮੰਡਲ ਪੰਜਾਬ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ?
ਇਹ ਜੋ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਦਿਹਾੜਾ ਜੀ, ਸ਼ਹੀਦੀ ਦਿਹਾੜਾ, ਮਿਲਣੀ ਦਿਵਸ ਤੇ ਸਰਹੰਦ ਫਤਿਹ ਦਿਵਸ ਦੇ ਰੂਪ ਦੇ ਵਿੱਚ ਅਸੀਂ ਫਤਿਹਗੜ੍ਹ ਸਾਹਿਬ ਮਨਾਉਂਦੇ ਆ।
ਜੀ ਜੀ
ਮਿਲਣੀ ਦਿਵਸ ਅਸੀਂ ਉੱਥੇ ਜਾਂਦੇ ਹਾਂ। ਸਾਡਾ ਬੈਰਾਗੀ ਮਹਾਮੰਡਲ ਪੰਜਾਬ ਆ ਇੱਕ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦਾ। ਜੋ ਬਾਬਾ ਬੰਦਾ ਸਿੰਘ ਬਹਾਦਰ ਜੀ ਇੱਕ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਨੇ। ਮੈਂ ਇਹਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਜਿਹੜਾ ਕੰਮ ਸ਼੍ਰੋਮਣੀ ਕਮੇਟੀ ਨੇ ਬਹੁਤ ਚਿਰ ਪਹਿਲਾਂ ਕਰਨਾ ਸੀ, ਬੈਰਾਗੀ ਮਹਾਮੰਡਲ ਨੇ ਸੰਨ 99 ਤੋਂ ਲੈ ਕੇ ਅੱਜ ਤੱਕ ਬਾਬਾ ਜੀ ਦੇ ਚਾਰ ਇਤਿਹਾਸਕ ਦਿਹਾੜੇ ਅਸੀਂ ਸਾਲ ਦੇ ਵਿੱਚ ਵੈਰਾਗੀ ਮਹਾਮੰਡਲ ਪੰਜਾਬ ਵੱਲੋਂ ਮਨਾਉਂਦੇ ਹਾਂ ਜੀ, ਜਿਹਦਾ ਸਿਹਰਾ ਸਾਡੇ ਪ੍ਰਧਾਨ ਕ੍ਰਿਸ਼ਨ ਕੁਮਾਰ ਬਾਵਾ, ਜੋ ਸਾਡੇ ਕੁੱਲ ਹਿੰਦ ਦੇ ਪ੍ਰਧਾਨ ਨੇ, ਸਾਡੇ ਪੰਜਾਬ ਦੇ ਪ੍ਰਧਾਨ ਬਾਬਾ ਰਵਿੰਦਰ ਨੰਦੀ ਜੀ, ਸਾਡੀ ਪੂਰੀ ਸੇਵਾਦਾਰ ਜੀ ਸਲੇਮਪੁਰ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਪਟਿਆਲਾ ਦੇ ਦਿਹਾਤੀ ਦੇ, ਸਾਡੀ ਪੂਰੀ ਟੀਮ ਇੱਕ ਟੀਮ ਦੀ ਵਾਂਗ ਅਸੀਂ ਕੰਮ ਕਰਦੇ ਹਾਂ। ਅੱਜ ਪਿੰਡ ਚਾਪੜ ਦੇ ਵਿੱਚ ਸਾਡੇ ਸਤਪਾਲ ਵੈਰਾਗੀ ਜੀ ਨੇ ਬਾਬਾ ਜੀ ਦਾ ਸ਼ਹੀਦੀ ਦਿਵਸ ਮਨਾਇਆ। ਅਸੀਂ ਉਹਦੇ ਸੰਬੰਧ ਦੇ ਵਿੱਚ ਸਾਰੀ ਬਰਾਦਰੀ, ਵੈਰਾਗੀ ਬਰਾਦਰੀ ਇਕੱਠੀ ਹੋਈ ਆ। ਅਸੀਂ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਤੇ ਲੰਗਰ ਲਾਇਆ ਗੁਰੂ ਮਹਾਰਾਜ ਦਾ ਆਪਣੇ ਦਸਵੰਧ ਦੇ ਵਿੱਚੋਂ 10 ਕੱਢ ਕੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਗਰ ਨਿਵਾਸੀ ਚਾਪੜ ਦੇ, ਜਿਨ੍ਹਾਂ ਨੇ ਸਾਡਾ ਸਾਥ ਦੇ ਕੇ ਗੁਰੂ ਘਰ ਦੇ ਵਿੱਚ ਬਾਬਾ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ। ਇੰਨੀ ਕਹਿੰਦਾ ਖਿਮਾ ਜਾਚਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।